ਇਹ ਜਿਹੜੇ ਮੌਕੇ ਦੀ ਤੁਸੀਂ ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ।
ਤੁਸੀਂ ਠੇਕੇਦਾਰ ਸਾਹਿਬ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ ਨਾ। ਸਰ, ਤੁਸੀਂ ਜਿਹੜੀ ਲੱਗਣ ਦੀ ਸਰ, ਉਹਨਾਂ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ, ਨਹਿਰੀ ਮਹਿਕਮਾ ਜੀ। ਸਰ, ਔਨ ਡਿਊਟੀ ਕੋਈ ਨਹੀਂ ਸਾਨੂੰ ਭੇਜਿਆ ਸਰ। ਸਰ, ਜਿਹੜੀ ਹੈਗੀ ਸਰ, ਉਹੀ ਲੱਗਣ ਦੀ ਸਾਨੂੰ। ਗੱਲ ਕਰੋ ਨਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਜੇਈ ਸਾਹਿਬ ਨਾਲ ਗੱਲ ਕਰੋ ਨਾ, ਠੇਕੇਦਾਰ ਸਾਹਿਬ ਨਾਲ ਗੱਲ ਕਰੋ। ਸਰ, ਜਿਹੜੀ ਵੀ ਹੈਗੀ ਉਹਨਾਂ ਨਾਲ ਗੱਲ ਕੀਤੀ ਹੋਗੀ, ਉਹੀ ਲੱਗਣ ਦੀ ਸਰ।
ਮੇਰਾ ਨਾਮ ਪਰਵਿੰਦਰ ਹੈ ਜੀ। ਅਸੀਂ ਜੀ ਆਹ ਮੈਸਨ ਦਾ ਕੰਮ ਕਰ ਰਹੇ ਹਾਂ ਜੀ। ਦੇਖੋ ਜੀ, ਜੋ ਆਉਂਦਾ ਅਸੀਂ ਲਾਈ ਜਾਂਦੇ ਹਾਂ ਬਸ। ਸਾਨੂੰ ਇਹਦੇ ਨਾਲ ਨਹੀਂ ਮਤਲਬ ਕੋਈ ਚੰਗਾ ਆਉਣ ਡਿਆ, ਕੋਈ ਮਾੜਾ ਆਉਣ ਡਿਆ। ਸਾਨੂੰ ਪਤਾ ਹੀ ਨਹੀਂ ਨਾਂ ਦਾ ਭਰਾਵਾ।